ਅੱਜ ਜੋ ਤੁਹਾਨੂੰ ਪਤਾ ਵੀ ਚਾਹੁੰਨ ਲਿਖਣ ਹੋ ਰਿਹਾ ਹੈ ਗੱਲ ਨੂੰ ਖੰਡਾ ਰਹੀਆਂ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਦਾ ਸਾਥ ਵਿਰੋਧ ਹੋ ਰਿਹਾ ਹੈ ਉਹ ਇਹਨਾਂ ਨੇ ਨੀਂਦਵਾਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾਗਾ ਅੱਜ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਪਿੰਡ ਕੰਗਰੇਸ ਦੇ ਵਿੱਚ ਬੰਦੇ ਬਾਹਰ ਦੇ ਸੀਗੇ ਕਿਸੇ ਵੀ ਜਗ੍ਹਾ ਦੇ ਵਿੱਚ ਟੈਂਟ ਲਾ ਕੇ ਗਏ ਆ ਉਹਨਾਂ ਨੇ ਇੰਨਾ ਹੀ ਪੁੱਛਿਆ ਵੀ ਜਿਹੜੀਆਂ ਵੋਟਾਂ ਤੁਹਾਡੇ ਕਿਹੜੇ ਸਕੂਲ 'ਚ ਪੈਣੀਆਂ ਉਹ ਕਹਿੰਦੇ ਵੀ ਆਹ ਸਕੂਲ 'ਚ ਪੈਣੀਆਂ ਉਥੇ ਟੈਂਟ ਲਾ ਕੇ ਉਹ ਚਲੇ ਗਏ ਸੀਗੇ ਉਹ ਜਿਹੜਾ ਟੈਂਟ ਆ ਸਾਡੇ ਚਾਰ-ਪੰਜ ਨਸਾਨੀ ਹੁੰਦੀਆਂ ਨੇ ਦੇ ਵਰਕਰਾਂ ਨੇ ਇਪੋਰਟੈਂਟ ਨੂੰ ਉਖਾੜਦਾ ਹੈ ਅਤੇ ਪੱਟ ਕੇ ਉਹ ਜਿਹੜਾ ਸਮਾਨ ਆ ਉਹਨਾਂ ਦਾ ਉਥੇ ਸਕੂਲ ਦੀ ਕਾਂਦੇ ਨਾਮ ਰੱਖਦਾ ਹੈ ਤੇ ਅਸੀਂ ਇਹ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਹ ਜਿਹਾ ਕੋਝੀ ਹਰਕਤ ਆ ਉਹ ਨਾ ਕਰਨ ਪਹਿਲਾਂ ਅਸੀਂ ਇਹਨਾਂ ਦੇ ਮੀਂਦਵਾਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਤੇ ਤਾਂ ਹੁਣ ਇਹਨਾਂ ਦੇ ਜਿਹੜੇ ਪੋਲਿੰਗ ਬੂਥ ਵੀ ਅਸੀਂ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਲੰਘੰਦੇ ਕੀ ਕਾਰਨ ਕੀ ਆ ਕਿਉਂ ਬੀਜੇਪੀ ਦਾ ਇਹਨਾਂ ਵਿਰੋਧ ਹੋ ਰਿਹਾ ਜੀ ਕਿਉਂ ਤੁਸੀਂ ਉਹਨਾਂ ਦੇ ਪੋਲਿੰਗ ਬੂਥ ਉਹ ਨਹੀਂ ਲਗੰਦੇ ਦੇਖੋ ਜੀ ਜਦੋਂ ਸਾਡੀਆਂ ਰਹਿਣੀਆਂ ਹੋਈਆਂ ਮੰਗਾ ਕਿਸਾਨੀ ਅੰਦੋਲਨ ਦੁਆਰਾ ਸਾਡੇ 750 ਕਿਸਾਨ ਸ਼ਹੀਦ ਕੀਤੇ ਇਹ ਸਾਡੇ ਉੱਥੇ ਕਿਸਾਨ ਯੂਪੀ 'ਚ ਸ਼ਹੀਦ ਕੀਤੇ ਕੋਈ ਸਾਨੂੰ ਇਨਸਾਫ਼ ਨਹੀਂ ਮਿਲਿਆਗਾ ਫਿਰ ਜੋ ਸਾਡੇ ਕਿਸਾਨ ਹੁਣ ਦਿੱਲੀ ਨੂੰ ਜਾ ਰਹੇ ਸੀਗੇ ਕਿੱਡੇ-ਕੱਡੇ ਇਹਨਾਂ ਨੇ ਉੱਥੇ ਕੰਨਾਂ ਕੱਢੀਆਂ ਟੱਲ ਲਾਏਗੇ ਸਾਡੇ ਨੌਜਵਾਨਾਂ ਦੇ ਸੀਗਾ ਗੋਲਗਾਂ ਮਾਰੀਆਂ ਗਈਆਂ ਇਹ ਕਿਹੜਾ ਮੂੰਹ ਲੈ ਕੇ ਸਾਡੇ ਜਿਹੜੇ ਪੰਜਾਬ ਚ ਆਉਣਗੇ ਤੇ ਪੋਲਿੰਗ ਬੂਥਾਂ ਲੋਕਾਂ ਦੇ ਮਨਾਂ 'ਚ ਗੁੱਸਾ ਹੀ ਬਹੁਤ ਹੈ ਇਹਦੇ ਸਾਡੀਆਂ ਬੀਬੀਆਂ ਵੀ ਇਹਨਾਂ ਨੂੰ ਢਿੱਟਾਂ ਲੈ ਲੈ ਕੇ ਪੈਣਗੀਆਂ ਜੇ ਹੁਣ ਆਕੇ ਕੋਈ ਇੱਕ ਟੈਂਟ ਲਾਊਗਾ ਜਾਂ ਬੂਥ ਖੋਣਗੇ ਆ ਦੇ ਬੰਦੇ ਕੀ ਕਿਰਤੀ ਕਿਸਾਨੀ ਹੁਣ ਤੇ ਨੌਜਵਾਨ ਭਾਰਤ ਸਭਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਲਗਾਤਾਰ ਵਿਰੋਧ ਕਰਦੇ ਆਏ ਆ ਜੋ ਕਿ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਕਿਸਾਨੀ ਮੰਗਾਂ ਜੋ ਮੰਨ ਕੇ ਬੀਜੇਪੀ ਨੇ ਪੂਰੀਆਂ ਲਾਗੂ ਨਹੀਂ ਕੀਤੀਆਂ ਤੇ ਜਿਹੜੇ ਸਾਡੇ ਦਿੱਲੀ ਵੱਲ ਜਾ ਰਹੇ ਸੀ ਕਿਸਾਨ ਜਿਹੜਾ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਉਹਨਾਂ ਤੇ ਲਾਠੀ ਚਾਰਜ ਕੀਤਾ ਥਰੂ ਗੈਸ ਦੇ ਗੋਲੇ ਚਲਾਏ ਗਏ ਸਿੱਧੀਆਂ ਗੋਲੀਆਂ ਤੱਕ ਮਾਰੀਆਂ ਗਈਆਂ ਸਾਡੇ ਵੀਰ ਸ਼ੁਭਕਰਨ ਨੂੰ ਜਿਹੜਾ ਉਹ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਲਗਾਤਾਰ ਬੀਜੇਪੀ ਵਾਲੇ ਜਿਹੜੇ ਢੜਕਾਹੂ ਬਿਆਨ ਦੇ ਰਹੇ ਆ ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ ਬੀਜਪੀ ਦਾ ਲਗਾਤਾਰ ਵਿਰੋਧ ਹੋ ਰਿਆ ਸੀਗਾ ਉਸੇ ਤਹਿਤ ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ ਪਿੰਡਾਂ ਚੋਂ ਇਹਨਾਂ ਨੂੰ ਦੁੜਾਇਆ ਵੀ ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ ਤੇ ਹੁਣ ਕੱਲ ਨੂੰ ਜਿਵੇਂ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਆਪਦੇ ਜਿਹੜੇ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ ਅਸੀਂ ਅੱਜ ਕਿਰਤੀ ਕਿਸਾਨੀ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਆਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ ਤੇ ਉਹ ਟੈਂਟਾ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ ਤੇ ਇਹ ਕਿਹਾ ਜਾ ਰਿਹਾ ਤੁਹਾਡੇ ਮਾਧਿਅਮ ਵੀ ਡਾਈ ਵੀ ਜਿਹਦਾ ਟੈਂਟ ਦਾ ਸਮਾਨ ਹੈਗਾ ਉਹ ਆਪਦਾ ਚੱਕ ਲੈ ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੇ ਸ਼ੁਰੂਆਤ ਕੀਤੀ ਆ ਹੋਰ ਵੀ ਪਿੰਡਾਂ ਦੇ ਵਿੱਚ ਜੇ ਭਾਜਪਾ ਉਹਦੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ ਬੀਜਪੀ ਦਾ ਵਿਰੋਧ ਆ ਜਿਹੜਾ ਉਹ ਲਗਾਤਾਰੀ ਜਾਰੀ ਰਹੂਗਾ ਇਹ ਨਹੀਂ ਕਿ ਇਲੈਕਸ਼ਨ ਲੰਘ ਗਿਆ ਤੇ ਆਉਣ ਵਾਲੀ ਸਰਕਾਰ ਜਿਹਦੀ ਵੀ ਹੋਊਗੀ ਉਹਦੇ ਵਾਸਤੇ ਮੰਗਾ ਵਾਸਤੇ ਜਿਹੜਾ ਸੰਘਰਸ਼ ਹੋ ਜਾਰੀ ਰਹੇਗਾ